ਸਾਰੀ ਦਿਹਾੜੀ ਬੈਠਾ ਫੋਨ ਦੇਖੀ ਜਾਨਾ।
ਓ ਯਾਰ ਕੀ ਆ ਬਾਪੂ, ਤੂੰ ਫੋਨ ਵੀ ਨਹੀਂ ਦੇਖਣ ਦਿੰਦਾ, ਦੱਸ ਕੀ ਇਹ ਬੰਦਿਆਂ ਵਾਲੀ ਗੱਲ ਹੁੰਦੀ ਆ?
ਕੋਈ ਕੰਮ ਧੰਦਾ ਕਰ ਲਿਆ ਕਰ। ਮੋਟਰ ਤੇ ਗੇੜਾ ਮਾਰਿਆ, ਡੰਗਰਾਂ ਕੰਨੀ ਗੇੜਾ ਮਾਰਿਆ।
ਓ ਯਾਰ ਸਾਰੇ ਕੰਮ ਕਰੇ ਜੇ ਤਾਂ ਤੂੰ ਕਹਿ ਨਾ ਵੀ ਕਰਦਾ ਨਹੀਂ ਇਹ ਕੁਛ।
ਆ ਪੱਖਾ ਲਾ ਕੇ ਬੈਠਾ ਰਹਿਣਾ, ਬਿੱਲ ਕੌਣ ਭਰੂਗਾ? ਕਿਉਂ ਲਾਇਆ ਇਹ?
ਯਾਰ ਪੱਖਾ ਹੁਣ ਗਰਮੀਆਂ ਲਾਉਣਾ ਨਹੀਂਗਾ।
ਉਹ ਮੈਂ ਸਾਰੀ ਦਿਹਾੜੀ ਕਦੇ ਦਰਵਾਜ਼ੇ ਬਹਿਣਾ, ਕਦੇ ਮੋਟਰ ਤੇ ਬਹਿਣਾ, ਮੈਂ ਵੀ ਸਾਰੀ ਦਿਹਾੜੀ ਬਾਹਰ ਹੀ ਕੱਢਦਾ, ਤੂੰ ਕੱਢ ਲਿਆ ਕਰ।
ਓ ਯਾਰ ਤੂੰ ਤਾਂ ਮੈਂ ਦੇਖ ਲਿਆ ਲੋਕਾਂ ਨੇ ਕਹਿਣ ਵਾਂਗੂ ਸਿਰੇ ਦਾ ਸੂਮ ਆ, ਸਿਰੇ ਦਾ ਕੰਜੂਸ ਬੰਦਾ, ਉਹ ਸਹੀ ਕਹਿੰਦੇ ਨੇ ਸਾਰੇ।
ਜੇ ਪੁੱਤ ਪੈਸੇ ਬਚਾਏ ਨੇ ਨਾ ਤਾਂ ਆਪਣਾ ਇਹ ਨਵਾਂ ਘਰ ਬਣਿਆ, ਤੈਨੂੰ ਗੱਡੀ ਲੈ ਕੇ ਦਿੱਤੀ ਆ, ਤੈਨੂੰ ਮੋਟਰਸਾਈਕਲ ਲੈ ਕੇ ਦਿੱਤੀ ਆ, ਤੈਨੂੰ ਮੈਂ ਪੜ੍ਹਾ ਰਿਹਾ। ਹੱਥ ਵਾਲਾ ਪੱਖਾ ਝੱਲਿਆ ਕਰ, ਜਾਨ ਪਊ ਤੇਰੇ 'ਚ ਜਾਨ।
ਉਹ ਜਾਨ ਸਵਾਹ ਪੈਣੀ ਆ ਯਾਰ, ਚਾਰ ਮੱਝਾਂ ਨੇਗੀਆਂ, ਠੀਕ ਆ, 12 ਲੀਟਰ ਉਹ ਇੱਕ ਟਾਈਮ ਦਾ ਦੁੱਧ ਦਿੰਦੀਆਂ ਨੇਗੀਆਂ, 11 ਤੂੰ ਚੱਕ ਕੇ ਡੈਰੀ 'ਚ ਪਾਇਆ ਹੋਣਾ, ਕਿਲੋ ਘਰੇ ਰੱਖ ਲੈਣਾ, ਕਿਲੋ ਨਾਲ ਦੱਸ ਜੀ ਟੱਟੂ ਜਾਨ ਪੈਣੀ ਆ।
ਤੈਨੂੰ ਐ ਪਤਾ ਕਿ 4 ਸਾਲਾਂ ਤੋਂ ਮੈਂ ਲੋਕਾਂ ਦੇ ਹਰਾ ਵੱਢ ਵੱਢ ਉਹਨਾਂ ਦਾ ਡੰਗਰਾਂ ਦਾ ਢਿੱਡ ਪਾਲ ਰਿਹਾ ਮੈਂ। ਮੈਨੂੰ ਪਤਾ ਮੈਂ ਕਿਵੇਂ ਦਾਣਾ ਲੈ ਕੇ ਆਉਣਾ ਮੈਂ। ਤੈਨੂੰ ਤਾਂ 12 ਕਿਲੋ ਦੁੱਧ ਦਿਖ ਗਿਆ, ਤੈਨੂੰ ਹਲੇ ਪੈਸੇ ਦੀ ਅਹਿਮੀਅਤ ਨਹੀਂ ਪਤਾ।
ਉਹ ਯਾਰ ਛੱਡੋ ਪਰੇ ਬਾਪੂ ਪੈਸੇ ਦੀ ਅਹਿਮੀਅਤ ਨੂੰ, ਗੁੱਡੀ ਨੂੰ ਸੰਧਾਰਾ ਦੇਣਾ ਤਾਂ ਰਹਿ ਹੀ ਗਿਆ ਆਪਣਾ।
ਉਹ ਨਾ ਨਾ, ਆ ਤੇਰੇ ਮੂਹਰੇ ਬੰਨੇ ਹੱਥ, ਸੰਧਾਰੇ ਦੀ ਗੱਲ ਮੇਰੇ ਕੋਲ ਨਾ ਕਰਦੀ। ਮੈਨੂੰ ਤਾਂ ਪੈਸੇ ਖਰਚਦੇ ਮੌਤ ਪੈਂਦੀ ਆ, ਮੌਤ।
ਬਾਪੂ ਯਾਰ ਜੇ ਆਪਾਂ ਸੰਧਾਰਾ ਨਾ ਦੇ ਕੇ ਆਏ, ਉਹਦਾ ਸਹੁਰਾ ਕੀ ਕਹੂ, ਕੀ ਉਹ ਆਪਦੀ ਸੱਸ ਨੂੰ ਕੀ ਕਹੂਗੀ ਵੀ ਕਿਉਂ ਨਹੀਂ ਆਏ?
ਮੇਤੋਂ ਨਹੀਂ ਦੇ ਹੋਣੇ। ਫਿਰ ਸੰਧਾਰਾ ਮੈਂ ਆਪਣੀ ਮਰਜ਼ੀ ਦਾ ਦੇ ਕੇ ਆਉਂ।
ਮਰਜ਼ੀ ਨੂੰ ਯਾਰ ਹੁਣ ਬਿਸਕੁਟ ਹੀ ਦੇ ਕੇ ਆਉਣੇ ਹੁੰਦੇ ਨੇਗੇ।
ਦੇ ਕੇ ਬਿਸਕੁਟ ਆਉਂ, ਪਰ ਆਪਣੀ ਮਰਜ਼ੀ ਤੇ ਦੇ ਕੇ ਆਉਂ।
ਚੰਗਾ ਫਿਰ ਕਰੀਏ ਤਿਆਰੀ, ਕਰੀਏ ਚੱਲੀਏ ਫਿਰ ਆਪਾਂ।
ਚੱਲ ਤੁਰ ਤੁਰ ਤੁਰ।
ਹੈਂ ਮੈਂ ਫਿਰ ਪਾਵਾਂ
ਬਸ ਪੀਪਾ ਚੱਕ ਤੂੰ, ਬਸ ਪੀਪਾ ਚੱਕ ਤੂੰ ਬਸ।
ਆਟਾ ਹੈ
ਨਾ ਨਾ ਨਾ, ਪੀਪਾ ਚੱਕ ਤੂੰ, ਮੈਂ ਆਪੇ ਸੰਧਾਰਾ ਦਊਂ, ਤੂੰ ਪੀਪਾ ਚੱਕ। ਚੱਲ ਚੱਲ।
ਚੱਲ।
ਉਹ ਜੱਸੇ ਪੁੱਤ, ਫੋਨ ਲਾ ਗੁੱਡੀ ਨੂੰ।
ਹਾਂ ਬਾਪੂ। ਹਾਂ ਗੁੱਡੀ ਨੂੰ ਫੋਨ ਕਰ ਦਿੱਤਾ।
ਉਹਦੇ ਸਹੁਰੇ ਯਾਰ ਪ੍ਰਾਹੁਣੇ ਨੂੰ ਵੀ ਪੁੱਛੀ ਕਿ ਘਰੇ ਨੇ।
ਹਾਂ ਪੁੱਛ। ਹੈਲੋ ਗੁੱਡੀ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਹਾਂ ਸਤਿ ਸ੍ਰੀ ਅਕਾਲ। ਠੀਕ ਆ, ਉਹ ਅਸੀਂ ਆਉਂਦੇ ਆ, ਸੰਧਾਰਾ ਲੈ ਕੇ ਆਉਂਦੇ ਆ।
ਹਾਏ ਸੱਚੀ?
ਹਾਂ ਪ੍ਰਾਹੁਣਾ ਔਰ ਸਹੁਰਾ ਘਰੀ ਨੇ ਨਾ ਤੇਰੇ?
ਨਹੀਂ, ਉਹ ਤਾਂ ਕੰਮ ਤੇ ਗਏ ਹੋਏ ਨੇ, ਉਹ ਬਾਹਰ ਬੈਠੇ ਨੇਗੇ ਇੱਥੇ।
ਠੀਕ ਆ, ਬਸ ਚੱਲ ਆ ਗਏ ਅਸੀਂ, ਅੱਧੇ ਘੰਟੇ ਚ ਆ ਗਏ। ਠੀਕ ਆ।
ਹਾਂ।
ਉਹ ਇਹ ਤਾਂ ਕਹਿੰਦੀ ਪ੍ਰਾਹੁਣਾ ਦਾ ਕੰਮ ਤੇ ਗਿਆ ਹੋਇਆ, ਸਹੁਰਾ ਕਹਿੰਦੀ ਇੱਥੇ ਆ ਕਿਤੇ ਨੇੜੇ ਤੇੜੇ ਗਿਆ ਹੋਊਗਾ, ਉਹ ਆ ਜਾਊਗਾ ਜਦ ਤੱਕ। ਚੱਲੀਏ ਫਿਰ ਹੁਣ ਆਪਾਂ।
ਇੱਕ ਮਿੰਟ।
ਹਾਂ
ਲੈ ਆ ਬਿਸਕੁਟ ਲਾਇਆ, ਜਿਹੜੇ ਬਚਣਗੇ ਮੋੜ ਲਿਆਈ।
ਉਹ ਤੂੰ ਕਿਹੜੇ ਜ਼ਮਾਨੇ 'ਚ ਫਿਰਦਾ, 5 ਰੁਪਏ ਦੇ ਬਿਸਕੁਟ, ਸ਼ਰਮ ਖਾ ਬਾਪੂ।
ਉਹ ਅਸੀਂ 5 ਰੁਪਈਏ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੇਲੇ ਦੇ ਕੇ ਆਉਂਦੇ ਹੁੰਦੇ ਸੀ, ਫਿਰ ਵੀ ਵਿੱਚੋਂ ਪੈਸੇ ਬਚ ਜਾਂਦੇ ਸੀ। ਬਹੁਤ ਪੈਸੇ ਨੇ, ਲੈ ਜਾ ਇਹਨੂੰ।
ਉਹ ਜੁੱਗ ਤਾਂ ਦੇਖ ਲੈ ਕਿਹੜਾ ਚੱਲ ਪਿਆ, 5 ਰੁਪਏ ਤੂੰ ਨਾ ਠੇਕਾ ਮਰਾ ਦੀ ਉੱਥੇ ਉਹਨਾਂ ਦੀ ਦੁਕਾਨ ਦਾ।
ਯਾਰ ਬਾਹਲੇ ਪੈਸੇ ਖਰਚਾਉਂਦੇ ਹੋ ਤੁਸੀਂ। ਲੈ ਪੰਜ ਹੋਰ ਲੈ ਜਾ, ਜਾ ਭੱਜ।
ਕੀ ਇਹ ਦੱਸਦਾ ਕੀ ਕਰਾਂ?
ਬਸ ਹੁਣ ਨਾ ਬਿਸਕੁਟ ਲਾਇਆ ਬਸ। ਆ ਫੜਾ ਜਾ ਪੀਪਾ ਉਰੇ।
ਵਾਹ ਯਾਰ।
ਇੰਨਾ ਟਾਈਮ ਲਾਤਾ ਐ ਤੁਰਿਆ ਆਉਣਾ।
ਉਹ ਬਾਪੂ ਵਜਨ ਤਾਂ ਦੇਖ ਇਹਦਾ।
ਸਾਲਾ ਪਿਓ ਨਾਲ ਮਜ਼ਾਕ ਕਰਦਾ। ਪਾ ਇਹਦੇ ਵਿੱਚ,
ਪਹਿਲਾਂ ਪਿਓ ਨੇ ਨਹੀਂ ਮਜ਼ਾਕ ਕੀਤਾ, ਤੈਨੂੰ ਨਹੀਂ ਪਤਾ ਇਹ ਭੋਰਾ ਕਿਹਦਾ ਹੈਗੇ ਨੇ, ਕੀ ਇਹਨਾਂ ਨੂੰ ਲੈ ਕੇ ਜਾਵਾਂਗੇ।
ਪਾ ਇਹਦੇ ਵਿੱਚ। ਫੜੇ ਰੋ।
ਉਹ ਯਾਰ ਇਹਦਾ ਵਜਨ ਤਾਂ ਹੈ ਨਹੀਂ ਭੋਰਾ, ਉਹਦੇ ਸਹੁਰੇ ਨੇ ਚੱਕ ਕੇ ਦੇਖ ਲਿਆ ਕੀ ਕਹੂ ਉਹ।
ਉਹ ਮੈਂ ਆਪੇ ਹੱਲ ਕਰੂ ਯਾਰ ਇਹਦਾ।
ਚੰਗਾ ਲੈ ਚੱਲ ਫਿਰ, ਆ ਜਾ।
ਚੱਲ।
ਆ ਜਾ ਬਾਪੂ।
ਉਹ ਕਿੱਧਰ?
ਉਹ ਗੱਡੀ 'ਚ ਨਹੀਂ ਜਾਣਾ?
ਉਹ ਇਹ ਚ 500 ਦਾ ਤੇਲ ਲੱਗ ਜੂ ਸਾਲਿਆ, ਬਿਸਕੁਟ ਤਾਂ ਮੈਂ 10 ਰੁਪਏ ਦੇ ਲਏ ਨੇ।
ਉਹ ਯਾਰ ਧੁੱਪ ਤਾਂ ਦੇਖ ਤਾਂ ਹਾਂ, ਗੱਡੀ 'ਚ ਚੱਲਦੇ ਆ।
ਨਹੀਂ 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 ਨਹੀਂ, ਚੱਲ ਆਓ ਚੱਕ ਜਿਹੜਾ ਖੜਾ ਉਹ ਚੱਕ।
ਚੱਲ ਆ ਜਾ, ਮੋਟਰਸਾਈਕਲ ਤੇ ਚੱਲਦੇ ਆ।
ਉਹ ਮੋਟਰਸਾਈਕਲ ਵੀ ਨਹੀਂ, ਸਾਈਕਲ ਚੱਕ, ਸਾਈਕਲ।
ਹਾਂ ਉਹ ਯਾਰ ਸ਼ਰਮ ਖਾ।
ਤੂੰ ਸਾਈਕਲ ਚੱਕ ਯਾਰ।
ਆਇਆ ਬਾਪੂ।
ਉਹ ਇਹ ਨਹੀਂ, ਇਹ ਤਾਂ ਮੇਰੇ ਸਹੁਰਿਆਂ ਦੀ ਨਿਸ਼ਾਨੀ ਆ, ਆਪਦੇ ਵਾਲਾ ਚੱਕ।
ਉਹ ਜਾ ਯਾਰ ਤੇਰੇ ਵੀ ਉਹੀ ਕੰਮ। ਚੱਲ ਇਹ ਤੇ ਹੀ ਚੱਲ। ਉਹ ਬਾਪੂ ਇਹਦੇ ਦਾ ਕੈਰੀਅਰ ਨਹੀਂ, ਇਹ ਤਾਂ ਲੰਡਾ।
ਮੈਂ ਮੂਹਰੇ ਬਹਿ ਜਾਊ।
ਚੱਲ ਆ ਜਾ ਫਿਰ, ਖੋਲ ਗੇਟ। ਉਹ ਆ ਜਾ ਬਾਪੂ। ਯਾਰ ਇਹ ਤਾਂ ਜ਼ੋਰ ਹੀ ਬਹੁਤ ਲੱਗਦਾ, ਆਪਾਂ ਨਹੀਂ ਉੱਪੜਦੇ।
ਰੋਕ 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 ਰੋਕ।
ਕੀ ਹੋ ਗਿਆ? ਕੀ ਹੋ ਗਿਆ? ਠੀਕ ਆ?
ਉਹ ਗੁੱਡੀ ਨੂੰ ਫਰੂਟ ਲੈ ਚੱਲਦੇ ਆ।
ਉਹ ਫਰੂਟ ਦੇ ਲੱਗਦੇ ਆ ਵੀ ਤੂੰ ਚੋਰੀ ਦੀ ਲੈ ਕੇ ਜਾਣੇ ਨੇਗੇ, ਤੂੰ ਰਹਿਣ ਦੇ, ਛੱਡ ਪਰੇ, ਆ ਜਾ।
ਫੇਰ ਕੀ ਹੋ ਗਿਆ? ਉਹ ਤੋੜ ਲੈਨੇ ਆ ਦੋ।
ਇਹ ਯਾਰ ਸਿਰੇ ਦਾ ਕੰਜੂਸ ਬੰਦਾ, ਕੋਈ ਨਹੀਂ ਮਰ ਸਹੀ ਤੂੰ, ਤੇਰੇ ਭੋਗ ਤੇ ਮੈਂ ਆਹੀ ਕੰਜੂਸੀ ਕਰ ਕਰ ਭੋਗ ਪਾਉਂ ਤੇਰਾ, ਤੋੜ ਲਾ ਲੈ, ਆ ਜਾ।
ਮਾਰਨ ਨੂੰ ਫਿਰਦਾ ਮੈਨੂੰ।
ਫਿਰ ਹੁਣ ਤੂੰ ਜ਼ਿਆਦਾ ਆਪ ਹੀ ਕਿਹਾ।
ਚੱਲ ਤੋੜ ਲਾ ਦੋ, ਗੁੱਡੀ ਖੁਸ਼ ਹੋ ਜੂ ਨਾਲੇ।
ਗੁੱਡੀ ਤੇਰੇ ਦੋ ਨਾਲ ਹੀ ਖੁਸ਼ ਹੋਊ।
ਉਹ ਖੁਸ਼ ਹੋ ਜੂਗੀ ਕੋਈ ਨਾ, ਬਿਸਕੁਟਾਂ ਦੇ ਨਾਲ ਫਰੂਟ ਹੋ ਜਾਣਗੇ। ਪੱਕਾ ਜਿਹਾ ਤੋੜੀ।
ਉਹ ਹਾਂ ਬਾਪੂ ਓਏ। ਉਹ ਯਾਰ ਇਹ ਤਾਂ ਇੱਕ ਹੀ ਆ।
ਲੱਭ ਲੱਭ ਹੋਰ ਲੱਭ। ਚੱਲ ਜੇ ਨਹੀਂ ਹੈਗਾ ਇਹਨੂੰ ਇਹ ਲੈ ਆ, ਫਾੜੀਆਂ ਕਰ ਕਰ ਖਾ ਲੈਣਗੇ।
ਉਹ ਫਾੜੀਆਂ ਨੂੰ ਤਰਬੂਜ ਆ ਇਹ।
ਲੈ ਕੋਈ ਨਾ, ਲੈ ਫੜਾ।
ਲੈ ਫੜ।
ਲੈ ਬਿਸਕੁਟਾਂ ਦੇ ਨਾਲ ਫਰੂਟ ਹੋ ਗਿਆ, ਨਾਲ 10 ਰੁਪਏ ਦੇ ਦਾਂਗੇ।
ਆਹੋ। ਉਹ ਬਸ ਤੇਰੇ 10 ਨਾਲ ਊਂ ਨਾ ਰਾਜੇ ਬਣ ਜਾਣ ਉਹ ਅੱਜ ਹੀ।
ਕੋਈ ਨਾ ਕੋਈ ਨਾ, ਆ ਜਾ। ਲੈ ਹੁਣ ਹੋ ਗਿਆ ਨਾ ਆਪਣਾ ਸੰਧਾਰਾ ਟੌਪ ਦਾ। ਲੈ ਹੁਣ ਉੱਥੇ ਹੀ ਰੁਕਣਾ ਆਪਾਂ ਨੇ।
ਉਹ ਗੁੱਡੀ, ਉਹ ਇੱਥੇ ਤਾਂ ਬਾਪੂ ਕੋਈ ਨਹੀਂ ਦੀਂਦਾ, ਮੈਨੂੰ ਲੱਗਦਾ ਸੌਂ ਸੂੰ ਗਏ ਇਹ।
ਓ ਗੁੱਡੀ ਭਾਈ
ਹਾਏ ਹਾਏ ਓਏ, ਪਰ ਥੱਕ ਗਏ ਯਾਰ।
ਤਾਂ ਫੋਨ ਕੀਤਾ ਵੀ ਸੀ।
ਫੋਨ ਤਾਂ ਕੀਤਾ ਸੀ, ਇੱਥੇ ਹੀ ਹੋਊ ਕਿਤੇ।
ਬਾਪੂ ਜੀ ਸਤਿ ਸ਼੍ਰੀ ਅਕਾਲ।
ਆ ਗਈ।
ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ।
ਗੁੱਡੀ ਠੀਕ ਆ?
ਹਾਂਜੀ।
ਹੋਰ ਭਾਈ ਤੇਰਾ ਸਹੁਰਾ
ਉਹ ਬਾਹਰ ਚੌਂਕੜੀ ਤੇ ਬੈਠੇ ਨੇ।
ਪ੍ਰਾਹੁਣਾ ਆਪਣਾ?
ਉਹ ਕੰਮ ਤੇ ਗਏ ਹੋਏ ਨੇਗੇ।
ਚੱਲ ਐਂ ਕਰ, ਪਾਣੀ ਲੈ ਆ।
ਹਾਂਜੀ ਲਿਆਉਣੀ।
ਬਸ
ਉਹ ਬਾਪੂ, ਮੰਨ ਲਾ ਮੇਰੀ ਗੱਲ, ਦੇ ਦੇ ਮੈਨੂੰ 500 ਰੁਪਇਆ, ਮੈਂ ਦੁਕਾਨ ਤੋਂ ਬਣੇ ਬਣਾਏ ਫੜ ਲਿਆਉਣਾ।
ਉਹ 500 ਪਤਾ ਕਿੰਨੇ ਹੁੰਦੇ ਨੇ? ਉਹ ਮੈਂ ਤੇਰੇ ਮੂਹਰੇ ਹੱਥ ਜੋੜਦਾ, ਮੈਂ ਸਭ ਕੁਝ ਸਹੀ ਕੀਤਾ।
ਉਹ ਜੇ ਆਪਣੀ ਬੇਇੱਜ਼ਤੀ ਹੋ ਗਈ ਫਿਰ ਮੈਨੂੰ ਵੀ ਹੱਥ ਜੋੜਨੇ।
ਉਹ ਤੂੰ ਬੈਠਾ।
ਲੋ ਬਾਪੂ ਜੀ ਪਾਣੀ ਲੈ ਵੀਰੇ।
ਆਇਆ ਗੁੱਡੀ, ਬਹਿ ਜਾ ਭਾਈ ਇੱਧਰ।
ਘਰੇ ਮੰਮੀ ਹੁਣੀ ਠੀਕ ਨੇ?
ਠੀਕ ਨੇ ਪੁੱਤ, ਠੀਕ ਨੇ।
ਤੁਸੀਂ ਐਂ ਕਰੋ, 2 ਮਿੰਟ ਬੈਠੋ ਇੱਥੇ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ।
ਪੁੱਤ, ਇੰਨੀ ਖੇਚਲਾ ਕਾਹਤੇ ਕਰਦੀ ਆ ਤੂੰ ਪਹਿਲਾਂ?
ਨਹੀਂ, ਬਸ 2 ਮਿੰਟ 'ਚ ਹੀ ਬਣ ਜਾਣੀ ਹੈ, 2 ਮਿੰਟ 'ਚ ਹੀ ਬਣ ਜਾਣੀ ਚਾਹ ਬਾ, ਬੈਠੋ ਤੁਸੀਂ।
ਆ ਗੁੱਡੀ ਹੁਣ ਜਿੱਦ ਕਰਦੀ ਆ ਚਾਹ ਦੀ।
ਉਹ ਹੱਥ ਜੋੜਿਓ ਬਾਪੂ ਤੇਰੇ ਮੂਹਰੇ, ਕਿਉਂ ਤੂੰ ਕਿਉਂ ਜੁੱਤੀਆਂ ਪਵਾਉਣੀਆਂ ਨੇ? ਤੇਰਾ ਤਾਂ ਕੰਮ ਹੀ ਇਹੀ ਹੈ, ਤੂੰ ਤਾਂ ਹੈ ਹੀ ਬੇਸ਼ਰਮਾ, ਤੈਨੂੰ ਤਾਂ ਕੋਈ ਬੇਇੱਜ਼ਤੀ ਦਾ ਫਰਕ ਹੀ ਨਹੀਂ। ਉਰੇ ਉਹਦਾ ਸਹੁਰਾ ਆ ਗਿਆ, ਕੀ ਮੂੰਹ ਦਿਖਾਵਾਂਗੇ ਉਹਨੂੰ ਵੀ ਇਹਦੇ ਵਿੱਚ ਤਾਂ ਕੋਈ ਲੈ ਕੇ ਨਹੀਂ ਆਇਆ ਆਪਾਂ। ਕੀ ਆ ਇਹ ਭੋਰਾ ਵਜਨ ਨਹੀਂ ਇਹਦਾ, ਕਿਵੇਂ ਕਿਹੜੇ ਮੂੰਹ ਨਾਲ ਬਹਿ ਜਾਈਏ?
ਓਏ ਮੂੰਹ ਆਹੀ ਦਿਖਾਵਾਂਗੇ, ਮੂੰਹ ਆਹੀ ਦਿਖਾਵਾਂਗੇ। ਇਹਦਾ ਵਜਨ ਦੇਖ, ਮੈਂ ਸਭ ਹੱਲ ਕਰਕੇ ਲੈ ਕੇ ਆਉਣਾ। ਦੇਖ ਇਹਦਾ ਵਜਨ।
ਉਹ ਤੁਹਾਡੀ
10 ਕਿਲੋ ਦਾ ਪੀਪਾ ਕਰਤਾ ਮੈਂ।
ਇਹ ਕਿਵੇਂ ਇੱਕ ਅਮਰੂਦ ਔਰ ਦੋ ਬਿਸਕੁਟਾਂ ਦੇ ਡੱਬੇ ਨਾਲ ਇਹ ਇੰਨਾ ਭਾਰਾ ਕਿਵੇਂ ਹੋ ਗਿਆ?
ਬਸ ਇਹ ਮੈਂ ਸੰਧਾਰੇ ਬਥੇਰੇ ਆਈ ਦਿੱਤੇ ਨੇ ਮੈਂ।
ਉਹ ਯਾਰ ਤੂੰ ਚੰਗਾ ਮੰਨ ਮੇਰੀ ਗੱਲ, ਆਪਾਂ ਤੁਰਦੇ ਆਂ। ਦੇਖ ਮੈਂ ਹੱਥ ਹੀ ਜੋੜਦਾ, ਤੁਰ ਪਾ ਤੂੰ, ਮੰਨ ਲਾ, ਛੱਡ ਪਰੇ ਚਾਹ ਨੂੰ।
ਫਿਰ ਲੈ ਕੇ ਕਿਉਂ ਆਇਆ?
ਉਹ ਯਾਰ ਤੁਰ ਪਾ।
ਗੁੱਡੀ।
ਹਾਂਜੀ, ਆ ਗਈ, 1 ਮਿੰਟ, ਚਾਹ ਬਣਨੇ ਵਾਲੀ ਆ।
ਆਈ ਭਾਈ, ਗੱਲ ਸੁਣੀ।
ਆਉਣੀ ਆ, ਹਾਂਜੀ।
ਪੁੱਤ, ਆ ਹੁਣ ਘਰੋਂ ਫੋਨ ਆਇਆ ਸੀਗਾ, ਆਪਣੀਆਂ ਮੱਝਾਂ ਨੇ ਸਿੰਗ ਬੜਾ ਇੱਕ ਦੂਜੇ ਚ ਫਸਾ ਲਏ, ਸਾਨੂੰ ਜਾਣਾ ਪੈਣਾ।
ਹਾਂਜੀ, ਚਾਹ ਤਾਂ ਪੀ ਜਾਓ ਹੁਣ।
ਚੱਲ ਕੋਈ ਨਾ ਪੁੱਤ, ਫੇਰ ਗੇੜਾ ਮਾਰ ਜਾਂਗੇ, ਤੂੰ ਕਿਹੜਾ ਦੂਰ ਆ।
10 ਮਿੰਟ ਤਾਂ ਬਹਿ ਜਾਓ।
ਅਸੀਂ ਲੰਘਦੇ ਆ। ਚੱਲ ਚੰਗਾ ਪੁੱਤ, ਖਿਆਲ ਰੱਖੀ
ਠੀਕ ਆ, ਸਤਿ ਸ਼੍ਰੀ ਅਕਾਲ। ਠੀਕ ਆ ਬਈ, ਸਤਿ ਸ਼੍ਰੀ
ਚੰਗਾ ਗੁੱਡੀ, ਜਾਂਦੇ ਆਂ ਅਸੀਂ, ਠੀਕ ਆ।
ਆਪਦਾ।
ਕੁੜੀਏ, ਕੀ ਆ ਲਾਉਂਦੇ ਹੀ ਮੁੜ ਗਏ ਉਹ? ਅੱਗ ਲੱਗੀ ਉਹਨਾਂ ਦੇ ਪੈਰਾਂ ਥੱਲੇ।
ਅਕਾਲ। ਕੰਮ ਸੀ ਉਹਨਾਂ ਨੂੰ ਕੋਈ ਜ਼ਰੂਰੀ।
ਇਹੋ ਜਿਹਾ ਕਿਹੜਾ ਕੰਮ ਸੀ? ਸਾਡੇ ਜਦ ਵੀ ਲੰਘ ਜਾਂਦੇ ਨੇ, ਜਦੇ ਮੁੜ ਜਾਂਦੇ ਨੇ।
ਨੰਗ ਕੋਈ ਨਹੀਂ ਹੈਗੇ, ਆ ਪੀਪਾ ਭਰ ਕੇ ਦੇ ਕੇ ਗਏ ਨੇ ਬਿਸਕੁਟਾਂ ਦਾ, ਚੱਕਿਆ ਵੀ ਨਹੀਂ ਜਾਂਦਾ ਉਹਦੇ।
ਉਹ ਮੈਨੂੰ ਪਤਾ ਜਿਹੜਾ ਤੈਨੂੰ ਪੀਪਾ ਦੇ ਕੇ ਗਏ ਨੇ, ਇੱਥੋਂ ਬਾਜ਼ਾਰੋਂ ਬਿਸਕੁਟ ਲਿਆਉਂਦੇ ਨੇ ਉਹ। ਕੁੜੀ ਦੇ ਨਾ ਖਾ ਹੁੰਦੇ ਨੇ, ਨਾ ਉਹ ਦੇਖ ਹੁੰਦੇ ਨੇ।
ਬਾਜ਼ਾਰੋਂ ਕੋਈ ਨਹੀਂ, ਬਣਵਾ ਕੇ ਲੈ ਕੇ ਆਏ ਨੇਗੇ। ਲੈ ਦੇਖ ਲਓ ਤੁਸੀਂ, ਲੈ।
ਓਏ, ਆ ਕੀ ਚੱਕ ਲਿਆ ਨੀ ਹੈ? ਆ ਲੈ, ਆਹ ਬਿਸਕੁਟ ਨੇ, ਲੈ ਖਾ ਲੈ। ਜਾਵੇ ਦੇ ਨੰਗ ਸਾਲੇ, ਮੈਨੂੰ ਪਤਾ ਨਹੀਂ ਨਾ ਇੱਕ ਤਾਂ ਸਾਡੇ ਪਿੰਡ ਚੱਕੀਆਂ ਹੋਣਗੀਆਂ।